ਚੈੱਕ ਕਰ ਲਿਆ ਤੇ ਪਤਾ ਲੱਗੂਗਾ ਕਿ ਕਿੱਕ ਕਿਹੜਾ ਮਾਰੂਗਾ ਜੇ ਗੱਲਾਂ ਦੂਰ ਨੇ ਮੇਰੇ ਮਿੱਤਰੋ। ਆਓ ਦੇਖਦੇ ਪਿਸਟਲ ਭਿੰਡਰਾਂ ਵਾਲਾ, ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲਓ ਦੇਖਾਂਗੇ ਉਧਰਲੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਆਓ ਕਿਹੜਾ ਨੌਜਵਾਨ ਟੱਕ ਪਾਵੇਗਾ। ਆਓ ਦੇਖਦੇ ਉਧਰਲੇ ਪਾਸੇ, ਆਓ ਜੱਗੂ।
ਏ ਮਾਨਸਾ ਮਾਨਸਾ ਮਾਨਸਾ, ਆਓ ਮੋਗਾ ਤੇ ਮਾਨਸਾ, ਉਹ ਕੱਟਦੇ ਨਹੀਂ ਦਿਨ ਲਾਰੇ ਜ਼ਿੰਦਗੀ ਨੂੰ ਲਾ ਕੇ, ਜਿਹੜੇ ਬਰਫਾਂ ਬਣਾਉਂਦੇ ਹਰ ਉਹਨਾਂ ਦੀ ਤਰਫੋਂ ਦਿੱਤਾ ਜਾਵੇਗਾ। ਇਹ ਵੱਡੀਆਂ ਗੱਲਾਂ ਮੇਰੇ ਭਰਾ ਦੇ ਵੱਲੋਂ। ਦੋ ਵੀਰ ਨੇ ਉਧਰਲੇ ਬੰਨੇ ਹਜ਼ਾਰ ਤੇ ਜੱਫਾ ਵੀ ਹਜ਼ਾਰ ਦਾ ਹੋਵੇਗਾ, ਜੱਫਾ ਵੀ ਹਜ਼ਾਰ ਦਾ। ਆਓ ਧਰਤੀ ਸਨੇਰਾਂ ਦੀ ਨੋਟਾਂ ਦਾ ਮੀਂਹ ਵਰਨਾ ਸ਼ੁਰੂ ਹੋ ਗਿਆ। ਏ ਹਾਕਮ ਵਾਲੀਆ, ਹਾਕਮ ਵਾਲੀਆ, ਆਓ ਜ਼ਿਲ੍ਹੇ ਮਾਨਸੇ ਦਾ ਖਿਡਾਰੀ, ਆ ਜੱਫੇ ਦਾ ਹਜ਼ਾਰ,
ਆ ਜੱਫੇ ਦਾ ਇੱਕ ਹਜ਼ਾਰ ਮੇਰੇ ਮਿੱਤਰੋ।
ਹਜ਼ਾਰ ਦੀ ਬਾਈ ਗੁਰਮੇਲ ਕੈਨੇਡਾ ਕਲਕੱਤੇ ਵਾਲੇ ਬਾਈ ਰਘਵੀਰ ਸਿੰਘ ਜੀ ਕਹਿੰਦੇ ਸਾਡਾ ਵੱਡਾ ਭਰਾ ਕਹਿੰਦਾ ਬਾਈ ਯੋਧੇ ਅਮਰੀਕਾ ਵਾਲੇ ਦਾ, ਤੇ ਨਾਲ ਮਾਣਾ Canada, Iqbal Canada, Harman Canada, Jagwant Canada. ਔਰ ਸਾਹਮਣੇ ਉਧਰ ਦੇ ਦਿਓ ਜੀ ਹਜ਼ਾਰ ਰਘਵੀਰ ਬਾਈ, ਉਧਰ ਦੇ ਦਿਓ ਹਜ਼ਾਰ।
ਆਓ Jaggu Hakamwala ਇਸ ਸਮੇਂ ਜੱਫਾ ਲਾ ਗਿਆ।
ਜੀ ਛਾਵੜਾ ਜੀ ਕਹਿੰਦੇ ਆ ਭਰਾਵਾਂ ਵੱਲੋਂ ਤਿੰਨ ਹਜ਼ਾਰ ਦਿੱਤਾ ਜਾਵੇਗਾ, ਨਾਲ ਮੋਟਰਸਾਈਕਲ ਹੈ ਔਰ ਕਹਿੰਦੇ ਲੱਖ ਤੋਂ ਉੱਪਰ ਪ੍ਰਾਈਜ਼ ਹੈ। ਪਰ ਉਧਰਲੇ ਬੰਨੇ ਲੱਗਦਾ ਕਹਿੰਦੇ ਮੋਟਰਸਾਈਕਲ ਤਾਂ ਮਾਨਸੇ ਨੂੰ ਜਾਂਦਾ ਦੀਂਦਾ, ਮੋਟਰਸਾਈਕਲ ਤਾਂ ਹਾਕਮ ਵਾਲੀਆ।
ਆਓ ਭਿੰਡਰਾਂ।
ਇੱਕ ਬਾਈ ਸੁਣ ਕੇ ਜਾਇਓ ਜਰਾ ਜਿਹੜੀ ਹੁਣ ਗੱਲ ਮੈਂ ਕਹਿਣ ਲੱਗਾ। ਜੱਗੂ ਤੂੰ ਬੈਸਟ ਨਿਕਲ ਗਿਆ। ਆ ਵੀਰ ਆ, ਇੱਕ ਮਿੰਟ ਲਾਈਵ ਵਾਲਿਆ ਇੱਧਰ ਨੂੰ ਕਰ ਯਾਰ ਜੱਗੂ। ਆ ਵੀਰੇ ਕਿੰਨੇ ਮੋਟਰਸਾਈਕਲ ਪਹਿਲਾਂ ਜਿੱਤਿਆ? ਆ ਪਹਿਲਾ ਮੋਟਰਸਾਈਕਲ ਹੈ। ਲਾਈਵ ਵਾਲਿਆ ਦੁਨੀਆ ਨੂੰ ਦਿਖਾ ਦੇ ਵੀਰ। ਮੈਨੂੰ ਕਹਿੰਦਾ ਵੀ ਬੂਟੇ ਬਾਈ ਇਹ ਮੇਰਾ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਹੈ ਜਿਹੜਾ ਮੈਂ ਸਨੇਰਾਂ ਤੋਂ ਜਿੱਤ ਰਿਹਾ। ਇੱਕ ਪਹਿਲਾਂ ਜਿੱਤਿਆ ਉਹ ਜੁਆਇੰਟ ਸੀਗਾ, ਇਹਦੇ ਤੇ ਮੇਰਾ ਸਾਰਾ ਹੱਕ ਹੈ। ਕਹਿੰਦਾ ਵੀ ਇੱਕ ਗਰੀਬ ਪਰਿਵਾਰ ਦੀ ਬੱਚੀ ਦਾ ਵਿਆਹ ਹੋਣਾ ਅਹਿਮਦਗੜ੍ਹ ਮੰਡੀ, ਅੱਜ ਅਹਿਮਦਪੁਰ ਮਾਨਸਾ ਦੇ ਵਿੱਚ ਪਿੰਡ ਆ ਉਹ। ਅੱਜ ਹੀ ਉਹਨਾਂ ਦਾ ਫੋਨ ਆਇਆ ਸੀਗਾ, ਉਹਨੇ ਕਿਹਾ ਵੀ ਜੱਗੂ ਜੇ ਜਿੱਤ ਗਿਆ ਤਾਂ ਮੋਟਰਸਾਈਕਲ, ਉਹ ਮੋਟਰਸਾਈਕਲ ਗਰੀਬ ਪਰਿਵਾਰ ਦੀ ਬੱਚੀ ਨੂੰ ਦਿੱਤਾ ਜਾਣਾ ਹੈ। ਇਹ ਮੁੰਡੇ ਲਈ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ ਜੀ। ਓਏ ਜੱਗੂ, ਪਰਮਾਤਮਾ ਮਿਹਰ ਕਰੇ ਤੇਰੀ ਇਸ ਸੋਚ ਦਾ ਮੈਂ ਵੀ ਦੀਵਾਨਾ, ਮੈਂ ਵੀ ਫੈਨ ਹੈ ਵੀਰਾ।